ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਦਿੱਲੀ ਬਲਾਸਟ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਜਿਹੜਾ ਕੀਤਾ ਗਿਆ। ਜੀ ਹਾਂ, ਤਾਂ ਦਿੱਲੀ
ਦਿੱਲੀ ਦੇ ਲਾਲ ਕਿਲਾ ਨੇੜੇ ਇਹ ਵੱਡਾ ਹਾਦਸਾ ਵਾਪਰਦਾ ਹੈ।
ਉਸ ਗੱਡੀ ਦੇ ਵਿੱਚ ਡਾਕਟਰ ਉਮਰ ਮੌਜੂਦ ਸਨ, ਜਿਨ੍ਹਾਂ ਦੀ ਗੱਡੀ ਦੇ ਵਿੱਚ ਇਹ ਵੱਡਾ ਜਿਹੜਾ ਬਲਾਸਟ ਹੁੰਦਾ। ਜੀ ਹਾਂ, ਤਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਸ ਧਮਾਕੇ ਤੋਂ ਪਹਿਲਾਂ ਇੱਕ ਵੀਡੀਓ ਵੀ ਹੈ ਜੋ ਰਿਕਾਰਡ ਕੀਤੀ ਗਈ ਸੀ, ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਸਾਫ਼-ਸਾਫ਼ ਪਤਾ ਲੱਗਦਾ ਉਹਨਾਂ ਦੀ ਸੋਚ ਬਾਰੇ ਪੂਰਾ ਇਸ ਵੀਡੀਓ ਦੇ ਰਾਹੀਂ ਪਤਾ ਲੱਗਦਾ। ਜੀ ਹਾਂ, ਤਾਂ ਵੀਡੀਓ ਦੇ ਵਿੱਚ ਡਾਕਟਰ ਉਮਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਲੋਕ ਇਹ ਸਮਝ ਨਹੀਂ ਪਾਉਂਦੇ ਕਿ ਸੁਸਾਈਡ ਬੰਬਾਰੀ ਵਰਗੀ ਸੋਚ ਅਸਲ ਦੇ ਵਿੱਚ ਕੀ ਦਰਸਾਉਂਦੀ ਹੈ। ਜੀ ਹਾਂ, ਤਾਂ ਇਸ ਕਿਸੇ ਵੀ ਤਰੀਕੇ ਦੇ ਨਾਲ ਲੋਕਤੰਤਰਿਕ ਨਹੀਂ ਹੈ ਤੇ ਨਾ ਹੀ ਕਿਸੇ ਸੱਭਿਆਚਾਰਕ ਸਮਾਜ ਦੇ ਵਿੱਚ ਕਬੂਲ ਕੀਤੀ ਜਾ ਸਕਦੀ ਹੈ ਤੇ ਇਸ ਦੇ ਖਿਲਾਫ ਕਈ ਤਰ੍ਹਾਂ ਵਿਰੋਧ ਮੌਜੂਦ ਨੇ ਜਿਹੜੇ ਉਹ ਹੁੰਦੇ ਨੇ। ਤੇ ਉਹਨਾਂ ਦੇ ਵੱਲੋਂ ਅੱਗੇ ਇਹ ਵੀ ਕਿਹਾ ਗਿਆ ਕਿ ਆਤਮਘਾਤੀ ਹਮਲਿਆਂ ਦਾ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਜਦੋਂ ਕੋਈ ਵੀ ਵਿਅਕਤੀ ਇਹ ਮੰਨ ਲੈਂਦਾ ਕਿ ਉਹ ਕਿਸੇ ਨਿਸ਼ਚਿਤ ਸਮੇਂ ਅਤੇ ਥਾਂ ਤੇ ਮਰਨਾ ਜਿਹੜਾ ਚਾਹੁੰਦਾ ਤਾਂ ਉਹ ਇੱਕ ਖਤਰਨਾਕ ਮਾਨਸਿਕਤਾ ਦੇ ਵਿੱਚ ਦਾਖਲ ਹੋ ਜਾਂਦਾ ਤੇ ਉਹ ਆਪਣੇ ਆਪ ਨੂੰ ਇੱਕ ਅਜਿਹੀ ਸਥਿਤੀ ਦੇ ਵਿੱਚ ਰੱਖ ਲੈਂਦਾ ਜਿੱਥੇ ਉਹ ਮੰਨ ਲੈਂਦਾ ਕਿ ਮੌਤ ਹੀ ਉਸ ਦੀ ਅਸਲੀ ਮੰਜ਼ਿਲ ਹੈ। ਜੀ ਹਾਂ, ਤਾਂ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਪਰ ਹਕੀਕਤ ਇਹ ਹੈ ਕਿ ਉਹ ਕਿਸੇ ਵੀ ਲੋਕਤੰਤਰਿਕ ਅਤੇ ਮਨੁੱਖਤਾ ਆਧਾਰਿਤ ਜਿਹੜੇ ਪ੍ਰਬੰਧ ਨੇ ਉਸ ਦੇ ਵਿੱਚ ਅਜਿਹੀ ਸੋਚ ਜਾਂ ਅਜਿਹੀ ਸਥਿਤੀ ਨੂੰ ਕਦੇ ਵੀ ਕਬੂਲ ਹੈ ਜਿਹੜਾ ਨਹੀਂ ਕਰ ਸਕਦਾ, ਕਿਉਂਕਿ ਇਹ ਜੀਵਨ, ਸਮਾਜ ਅਤੇ ਕਾਨੂੰਨ ਤਿੰਨਾਂ ਨੂੰ ਮੂਲ ਸਿਧਾਂਤਾਂ ਦੇ ਖਿਲਾਫ ਹੈ ਜਿਹੜਾ ਉਹ ਹੁੰਦੀ ਹੈ। ਜੀ ਹਾਂ, ਤਾਂ ਉਹਨਾਂ ਦੇ ਵੱਲੋਂ ਇੱਕ ਬੰਬ ਧਮਾਕੇ ਤੋਂ ਪਹਿਲਾਂ ਇਹ ਵੀਡੀਓ ਹੈ ਜਿਹੜੀ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਦੀ ਸੋਚ ਬਾਰੇ ਵੀ ਪਤਾ ਲੱਗਦਾ। ਜੀ ਹਾਂ, ਤਾਂ ਧਮਾਕੇ ਦੌਰਾਨ ਕਈ ਸਾਰੇ ਲੋਕਾਂ ਦੀ ਜਾਨ ਚਲੀ ਜਾਂਦੀ ਹੈ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਜ਼ਖਮੀ ਹੋ ਜਾਂਦੇ ਨੇ। ਦਿੱਲੀ ਦੇ ਲਾਲ ਕਿਲਾ ਨੇੜੇ ਇਹ ਵੱਡਾ ਹਾਦਸਾ ਵਾਪਰਦਾ ਹੈ, ਵੱਡਾ ਬਲਾਸਟ ਹੈ ਜਿਹੜਾ ਹੁੰਦਾ, ਜਿਸ ਵਿਚਾਲੇ ਕਈ ਸਾਰੇ ਲੋਕ ਨੇ ਜਿਹੜੀ ਆਪਣੀ ਜਾਨ ਤੋਂ ਜੋ ਕਿ ਹੱਥ ਧੋ ਬੈਠਦੇ ਨੇ। ਤੇ ਉੱਥੇ ਹੀ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਸਾਹਮਣੇ ਆ ਰਿਹਾ, ਜਿੱਥੇ ਕਿ ਇਹ ਵੀ ਆਪਾਂ ਕਹਿ ਸਕਦੇ ਆ ਕਿ ਜੇ ਇੱਡਾ ਵੱਡਾ ਧਮਾਕਾ ਹੋਇਆ ਤਾਂ ਕਈ ਸਾਰੇ ਲੰਬੇ ਸਮੇਂ ਤੋਂ ਇਸ ਪੂਰੇ ਧਮਾਕੇ ਦੀ ਪਲੈਨਿੰਗ ਹੈ ਜਿਹੜੀ ਚੱਲਦੀ ਹੋਣੀ ਆ, ਜਿਸ ਵਿਚਾਲੇ ਉਹਨਾਂ ਦੇ ਵੱਲੋਂ ਇਹ ਜਦੋਂ ਟਾਈਮ ਆਇਆ ਤਾਂ ਉਹਨਾਂ ਦੇ ਵੱਲੋਂ ਇਹ ਵੱਡਾ ਧਮਾਕਾ ਹੈ ਜਿਹੜਾ ਦਿੱਲੀ ਦੇ ਵਿੱਚ ਕਰ ਦਿੱਤਾ ਜਾਂਦਾ ਹੈ।